ਨਾਲ ਤੁਸੀਂ ਬਣੇ ਹੋਏ ਹੋ, ਮੈਂ ਹਾਂ ਸੁਖ ਸੋਹਲ। ਕਿਸਾਨੀ ਸੰਘਰਸ਼ ਦੇ ਵਿੱਚ ਅੱਜ ਦਿੱਲੀ ਬੈਠਿਆਂ ਨੂੰ ਵੀ ਤਕਰੀਬਨ 1.5 ਮਹੀਨੇ ਦਾ ਸਮਾਂ ਹੋ ਚੱਲਿਆ ਹੈ। ਅੱਜ Supreme Court ਨੇ ਵੀ ਇਹ ਮੰਨਿਆ ਹੈ ਕਿ ਕੇਂਦਰ ਸਰਕਾਰ ਨੇ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਕਿਸਾਨਾਂ ਮਜ਼ਦੂਰਾਂ ਦੀ ਇਸ ਲੜਾਈ ਨੂੰ ਅਣਗੌਲਿਆ ਕੀਤਾ ਹੈ। ਜਿਸ ਤਰੀਕੇ ਦੇ ਨਾਲ ਇਹ ਮਸਲਾ ਹੱਲ ਹੋਣਾ ਚਾਹੀਦਾ ਸੀ, ਗੱਲਬਾਤ ਹੋਣੀ ਚਾਹੀਦੀ ਸੀ, ਕੇਂਦਰ ਨੇ ਉਸ ਤਰੀਕੇ ਦੇ ਨਾਲ ਗੱਲਬਾਤ ਨਹੀਂ ਕੀਤੀ। ਇਸ ਮਸਲੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ Joginder Singh Ugrahan ਹੁਣੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਗਰਾਹਾਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ।
ਉਗਰਾਹਾਂ ਸਾਹਿਬ, ਜਿਸ ਤਰੀਕੇ ਦੇ ਨਾਲ ਅੱਜ Supreme Court ਨੇ ਬਿਆਨ ਦਿੱਤਾ ਕਿ ਇਹ ਕਿਸਾਨੀ ਅੰਦੋਲਨ ਜਿਹੜਾ ਹੈ ਸੱਤਿਆਗ੍ਰਹਿ ਦੇ ਬਰਾਬਰ ਹੈ, ਸਰਕਾਰ ਨੇ ਇਹਨੂੰ ਅਣਗੌਲਿਆ ਕੀਤਾ ਹੈ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਕਿੱਡਾ ਵੱਡਾ ਮੰਨਦੇ ਹੋ ਇਸ ਬਿਆਨ ਨੂੰ, ਇੱਕ Supreme Court ਦੇ ਚੀਫ ਜਸਟਿਸ ਵੱਲੋਂ ਇਸ ਅੰਦੋਲਨ ਦੀ ਤੁਲਨਾ ਸੱਤਿਆਗ੍ਰਹਿ ਦੇ ਨਾਲ ਕਰਨਾ?
ਦੇਖੋ, ਸਭ ਤੋਂ ਵੱਡੀ ਨਿਆਂਪਾਲਿਕਾ, ਜੇ ਦੇਸ਼ ਦੀ ਨਿਆਂਪਾਲਿਕਾ ਨੇ ਇਹ ਗੱਲ ਬੁੱਝੀ ਹੈ, ਪਛਾਣੀ ਹੈ, ਤਾਂ ਚੰਗੀ ਗੱਲ ਹੈ, ਬਹੁਤ ਹੀ ਪੋਜ਼ੀਟਿਵ ਹੈ।
ਹੂੰ
ਉਹਨਾਂ ਨੇ ਸੱਚਮੁੱਚ, ਕਿਉਂਕਿ ਇਸ ਕੋਰਟ ਦੇ ਵਿੱਚ ਬੈਠੇ ਜੱਜ ਵੀ ਤਾਂ ਇਹ ਦੇਖਦੇ ਨੇ ਕਿ ਅੰਦੋਲਨ ਡੇਢ ਮਹੀਨਾ ਹੋ ਗਿਆ ਸੜਕਾਂ 'ਤੇ ਬੈਠੇ ਲੋਕਾਂ ਨੂੰ, ਪੀਸਫੁਲ ਅੰਦੋਲਨ ਚੱਲ ਰਿਹਾ, ਕਿਸੇ ਵੱਲੋਂ ਕੋਈ ਸ਼ਿਕਾਇਤ ਨਹੀਂ।
ਜੀ ਹੂੰ ਹੂੰ
ਇਹਨੂੰ ਕਦੇ ਕਦੇ ਇਹ ਨਕਸਲਬਾੜੀ ਹੈ, ਕਦੇ ਇਹ ਖਾਲਿਸਤਾਨੀ, ਹੋਰ ਕਿਸਮ ਦੇ ਦੋਸ਼ ਲਾ ਕੇ ਸਰਕਾਰ ਇਹਨੂੰ ਭਿੰਡ ਰਹੀ ਹੈ, ਬਦਨਾਮ ਕਰ ਰਹੀ ਹੈ ਲੋਕਾਂ ਦੇ ਵੀ ਅੱਤਵਾਦੀ ਨੇ, ਇਹ ਪਾਕਿਸਤਾਨ ਦੇ ਚੱਕੇ ਹੋਏ ਨੇ, ਚੀਨ ਦੇ ਭੇਜੇ ਹੋਏ ਨੇ। ਬਦਨਾਮ, ਉਹਨਾਂ ਦੇ ਮਸਲੇ ਹੱਲ ਕਰਨ ਦੀ ਜਗ੍ਹਾ ਤੇ ਉਹਨਾਂ ਨੂੰ ਸਗੋਂ ਉਹਨਾਂ ਤੇ ਦੋਸ਼ ਲਾ ਕੇ, ਉਹਨਾਂ ਨੂੰ ਇਹ ਕਹਿ ਕੇ ਵੀ ਇਹ ਕਿਸਾਨ ਹੀ ਨਹੀਂ ਹਨ, ਤੇ ਉਹਨਾਂ ਤੋਂ ਸਗੋਂ ਉਹਨਾਂ ਨੂੰ ਖਿੰਡਾਉਣ ਭੰਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਹੂੰ
ਉਹਨਾਂ ਦੇ ਮਸਲੇ ਨੂੰ ਸਿੰਸੀਅਰਲੀ ਨਹੀਂ ਲਿਆ, ਠੀਕ ਹੈ ਉਹਨਾਂ ਨੇ।
ਹੂੰ ਅੱਛਾ, ਇੱਕ ਗੱਲ ਦੀ ਚਰਚਾ ਬਾਰ-ਬਾਰ ਹੋ ਰਹੀ ਹੈ, ਸਰਕਾਰ ਵੀ ਪਹਿਲਾਂ ਕਰਦੀ ਸੀ, ਅੱਜ Supreme Court ਦੇ ਵਿੱਚ ਵੀ ਹੋਈ ਕਿ ਠੰਡ ਬਹੁਤ ਹੈ, ਬਜ਼ੁਰਗਾਂ ਨੂੰ ਵਾਪਸ ਚਲੇ ਜਾਣਾ ਚਾਹੀਦਾ। ਅਸੀਂ ਇਹ ਸਮਝ ਰਹੇ ਹਾਂ ਕਿ ਬਜ਼ੁਰਗ ਤਾਂ ਇਸ ਅੰਦੋਲਨ ਦੀ ਰੀੜ੍ਹ ਦੀ ਹੱਡੀ ਬਣੇ ਹੋਏ ਨੇ, ਨੌਜਵਾਨਾਂ ਦੇ ਲਈ ਮਾਰਗਦਰਸ਼ਕ ਬਣੇ ਹੋਏ ਨੇ, ਤੇ ਫਿਰ ਵਾਰ-ਵਾਰ ਇਹ ਗੱਲ ਕੀਤੀ ਜਾਣੀ ਕਿ ਬਜ਼ੁਰਗ ਵਾਪਸ ਚਲੇ ਜਾਣ, ਇਹਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ?
ਦੇਖੋ, ਕੋਰਟ ਦੀ ਸੋਚਣੀ ਹੈ, ਕਿਉਂਕਿ ਬਜ਼ੁਰਗਾਂ ਨਾਲ ਉਹਨਾਂ ਦੀ ਹਮਦਰਦੀ ਹੈ, ਇਹ ਚੰਗੀ ਗੱਲ ਹੈ ਹਮਦਰਦੀ ਕਰਨਾ, ਪਰ ਕੋਈ ਬਜ਼ੁਰਗ ਜਾਣ ਵਾਸਤੇ ਤਿਆਰ ਹੀ ਨਹੀਂ, ਅਸੀਂ ਕਿਵੇਂ ਭੇਜ ਦਈਏ?
ਜੀ। ਹੂੰ
ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਵਗ ਜਾਓ, ਅਸੀਂ ਫਿਰ ਕਿਵੇਂ ਕੀ ਜਵਾਬ ਦੇਈਏ ਉਹਨਾਂ ਨੂੰ?
ਹੂੰ ਹੂੰ
ਕਿਉਂਕਿ ਆਪਣੇ ਬੱਚਿਆਂ ਦੀ ਭਵਿੱਖ ਦੀ ਲੜਾਈ ਲੜ ਰਹੇ ਨੇ ਬਜ਼ੁਰਗ।
ਜੀ।
ਉਹ ਕਹਿੰਦੇ ਵੀ ਅਸੀਂ ਤਾਂ ਘਰੇ ਵੀ ਮਰੇ ਤੇ ਇੱਥੇ ਵੀ ਮਰੇ। ਉਹ ਜਾਣ ਵਾਸਤੇ ਤਿਆਰ ਹੀ ਨਹੀਂ, ਘਰੋਂ ਮੱਥ ਕੇ ਆਏ ਹੋਏ ਨੇ। ਇਸ ਕਰਕੇ ਇਹ ਲੋਕਾਂ ਦੀ ਲੜਾਈ ਹੈ, ਲੋਕਾਂ ਦੀ ਲੜਾਈ ਦੇ ਵਿੱਚ ਹਰ ਕੋਈ ਹਿੱਸਾ ਪਾਉਣਾ ਚਾਹੁੰਦਾ। ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਵੀ ਤੁਸੀਂ ਵਾਪਸ ਚਲੇ ਜਾਓ। ਬੜੇ ਦ੍ਰਿੜ ਇਰਾਦੇ ਨਾਲ ਆਏ ਨੇ, ਬੁੱਢੀਆਂ ਮਾਈਆਂ ਬੈਠੀਆਂ ਨੇ, ਬੱਚੇ ਬੈਠੇ ਨੇ, ਬਹੁਤ ਠੋਸ ਇਰਾਦੇ ਨਾਲ ਆਏ ਨੇ। ਇਹ ਲੋਕਾਂ ਦੀਆਂ ਭਾਵਨਾ ਨੂੰ ਬੁੱਝ ਕੇ ਇਹ ਕੋਰਟ ਨੂੰ ਹੀ ਫੈਸਲਾ ਕਰ ਦੇਣਾ ਚਾਹੀਦਾ ਵੀ ਸਰਕਾਰ ਇਹ ਫੈਸਲੇ ਰੱਦ ਕਰੇ।
ਰੱਦ ਕਰ ਦੇ। ਪਰ ਚਰਚਾਵਾਂ ਇਹ ਚੱਲ ਰਹੀਆਂ ਨੇ ਕਿ ਸਟੇ ਹੋ ਸਕਦੀ ਹੈ ਕਾਨੂੰਨਾਂ ਦੇ ਉੱਤੇ, Supreme Court ਸਟੇ ਕਰਨ ਦਾ ਫੈਸਲਾ ਲੈ ਸਕਦੀ ਹੈ। ਤੁਹਾਨੂੰ ਲੱਗਦਾ ਹੈ ਕਿ ਉਹ ਫੈਸਲਾ ਇਸ ਅੰਦੋਲਨ ਦੀਆਂ ਮੰਗਾਂ ਨਾਲ ਇਨਸਾਫ ਕਰੇਗਾ? ਕਿਉਂਕਿ ਮੰਗਾਂ ਤਾਂ ਇਹ ਨੇ ਕਿ ਰੱਦ ਕੀਤੇ ਜਾਣੇ ਆਰਡੀਨੈਂਸ, ਇਸ ਤੋਂ ਇਲਾਵਾ ਦੂਜੀ ਗੱਲ ਅਸੀਂ ਕਰਨੀ ਨਹੀਂ। ਸੋ ਇਨਸਾਫ ਹੋਵੇਗਾ ਜੇ ਸਟੇ ਮਿਲਦੀ ਹੈ?
ਦੇਖੋ, ਰੱਦ ਤੋਂ ਉਰੇ ਕੋਈ ਵੀ ਫੈਸਲਾ ਹੁੰਦਾ ਉਹ ਜਥੇਬੰਦੀਆਂ ਦੇ ਵਿਚਾਰਨ ਵਾਲਾ ਮਸਲਾ ਹੋਊਗਾ।
ਹੂੰ
ਜਥੇਬੰਦੀਆਂ ਨੇ ਜਦੋਂ ਕੋਈ ਆਈ ਕੋਰਟ ਦੀ ਰੂਲਿੰਗ ਆ ਗਈ, ਉਹਨੂੰ ਪੜ੍ਹ ਕੇ ਵਿਚਾਰਨ ਦਾ ਮਸਲਾ ਹੋਊਗਾ, ਕਿਉਂਕਿ ਜਥੇਬੰਦੀਆਂ ਇਸ ਗੱਲ 'ਤੇ ਅੜੀਆਂ ਹੋਈਆਂ ਨੇ ਸਾਰੀਆਂ ਜਥੇਬੰਦੀਆਂ। ਅਸੀਂ ਵੀ ਸਾਰੇ ਇਸ ਗੱਲ 'ਤੇ ਅੜੇ ਹੋਏ ਹਾਂ ਕਿ ਇਹ ਕਾਨੂੰਨ ਰੱਦ ਹੋਣ, ਰੱਦ ਹੋਏ ਤੋਂ ਬਗੈਰ ਅਸੀਂ ਜਾਣਾ ਨਹੀਂ।
ਹੂੰ
ਇਸ ਕਰਕੇ ਜੇ ਕੁਛ ਉਹਨਾਂ ਦੀ ਰੂਲਿੰਗ ਆਉਂਦੀ ਆ, ਉਹ ਪੜ੍ਹ ਕੇ ਵਿਚਾਰੀ ਜਾ ਸਕਦੀ ਆ, ਉੱਥੇ ਕੀ ਹੁੰਦਾ ਜਥੇਬੰਦੀਆਂ ਦਾ ਫੈਸਲਾ।
ਹੂੰ ਪਰ ਮੀਟਿੰਗਾਂ ਜਿਸ ਤਰੀਕੇ ਦੇ ਨਾਲ ਹੋ ਰਹੀਆਂ ਨੇ, ਲਗਾਤਾਰ ਮੀਟਿੰਗਾਂ ਸਫਲ ਹੋ ਰਹੀਆਂ, ਹੁਣ ਤਾਂ ਟਾਈਮਿੰਗ ਵੀ ਘਟਦੀ ਜਾ ਰਹੀ। ਪਹਿਲਾਂ 4-4, 5-5, 6-6 ਘੰਟੇ ਮੀਟਿੰਗ ਚੱਲਦੀ ਸੀ ਕੇਂਦਰੀ ਮੰਤਰੀਆਂ ਦੇ ਨਾਲ। ਉਸ ਤੋਂ ਆ ਜਿਹੜੀ ਪਿਛਲੀ ਮੀਟਿੰਗ ਹੈ ਤਕਰੀਬਨ ਕਹਿੰਦੇ ਕਿ 40 ਤੋਂ 45 ਮਿੰਟ ਚੱਲੀ, ਉਸ ਤੋਂ ਪਿਛਲੀ ਜਿਹੜੀ ਸੀ ਉਹ 1.5 ਤੋਂ 2 ਘੰਟੇ ਚੱਲੀ। ਇਸ ਦੇ ਪਿੱਛੇ ਵਜ੍ਹਾ ਕੀ ਹੈ ਕਿ ਸਰਕਾਰ ਨੇ ਹੁਣ ਗੱਲ ਸੁਣਨੀ ਬੰਦ ਕਰਤੀ ਏ, ਮੰਤਰੀ ਜਿਹੜੇ ਨੇ ਅੜੀਅਲ ਰਵੱਈਆ ਰੱਖਦੇ ਨੇ ਕਿਸਾਨ ਆਗੂਆਂ ਨਾਲ?
ਅਸਲ ਵਿੱਚ ਸਰਕਾਰ ਕੋਲੇ ਕਿਸੇ ਗੱਲ ਦਾ ਜਵਾਬ ਹੀ ਨਹੀਂ।
ਹੂੰ
ਜਿਹੜੀ ਸਰਕਾਰ ਕੋਲੇ ਕੋਈ ਗੱਲ ਦਾ ਜਵਾਬ ਨਹੀਂ, ਜੇ ਗੱਲ ਗਾਹਾਂ ਨਹੀਂ ਤੁਰਦੀ, ਫਿਰ ਮੀਟਿੰਗ ਤਾਂ ਛੇਤੀ ਖਤਮ ਹੋਣੀ ਹੈ।
ਹੂੰ ਹੂੰ
ਅਸੀਂ ਤਾਂ ਪੁੱਛਿਆ ਵੀ ਤੁਸੀਂ ਕਾਨੂੰਨ ਮੀਟਿੰਗ ਦਾ ਟਾਈਮ ਲੈ ਕੇ ਗਏ ਹੋ ਵੀ ਫਲਾਣੀ ਤਰੀਕ ਨੂੰ ਦੁਬਾਰੇ ਬੈਠਾਂਗੇ, ਜਿੱਥੋਂ ਗੱਲ ਖਤਮ ਹੋਈ ਸੀ ਉੱਥੋਂ ਹੀ ਸ਼ੁਰੂ ਕਰੋ।
ਜੀ। ਹੂੰ
ਕਾਨੂੰਨਾਂ ਨੂੰ ਰੱਦ ਕਰਨ ਵਾਲੇ ਤੇ ਆਪਣੀ ਗੱਲ ਮੁੱਕੀ ਸੀ, ਉੱਥੋਂ ਹੀ ਗੱਲ ਸ਼ੁਰੂ। ਤੁਸੀਂ ਦੱਸੋ ਵੀ ਕਾਨੂੰਨਾਂ ਨੂੰ ਰੱਦ ਕਰਨ ਵਾਸਤੇ ਕਿਹੜੇ ਪ੍ਰੋਸੈਸ ਦੀ ਲੋੜ ਹੈ, ਤੁਸੀਂ ਕੀ ਕੀਤਾ, ਕੀ ਕਰ ਰਹੇ ਹੋ, ਕਦੋਂ ਰੱਦ ਕਰ ਰਹੇ ਹੋ, ਕਿਵੇਂ ਰੱਦ ਹੋਣਗੇ, ਕਿੰਨਾ ਸਮਾਂ ਮੰਗਦਾ।
ਹੂੰ ਹੂੰ ਹੂੰ
ਉਹ ਸਮੇਂ ਦੀ ਲੋੜ ਸੀ, ਉਹ ਸਮਾਂ ਦਿੱਤਾ ਹੋਇਆ ਸੀ। ਜਦੋਂ ਇਹ ਗੱਲ ਦਾ ਕੋਈ ਜਵਾਬ ਨਹੀਂ, ਇਹ ਕਹਿ ਦੇਣਾ ਵੀ ਕਾਨੂੰਨ ਤਾਂ ਜੀ ਕਾਨੂੰਨਾਂ ਤੋਂ ਕਾਨੂੰਨ ਰਿਪੀਲ ਕਰਨ ਤੋਂ ਬਿਨਾਂ ਦੂਜੀ ਕੋਈ ਗੱਲ ਕਰੋ, ਦੂਜੀ ਸਾਡੇ ਕੋਲੇ ਕੋਈ ਗੱਲ ਨਹੀਂ ਹੈ, ਉਹ ਕਰਨ ਨੂੰ ਤਿਆਰ ਨਹੀਂ।
ਹੂੰ ਜੀ।
ਇਸ ਕਰਕੇ ਛੇਤੀ ਸਮਾਪਤ ਹੁੰਦੀ ਹੈ, ਇਹ ਤਾਂ ਰੌਲਾ ਨਹੀਂ ਕੋਈ।
ਇੱਕ ਗੱਲ ਹੋਰ ਬੜੀ ਅੱਜ ਅਹਿਮ ਰਹੀ Supreme Court ਦੀ ਸੁਣਵਾਈ ਦੇ ਵਿੱਚ, ਫੰਡਿੰਗ ਨੂੰ ਲੈ ਕੇ ਅੰਦਰ ਗੱਲ ਉੱਠੀ ਹੈ ਕਿ ਖਾਸ ਤੌਰ ਦੇ ਉੱਤੇ ਜਿਹੜੀ ਕੈਨੇਡਾ ਅਮਰੀਕਾ ਤੋਂ ਫੰਡਿੰਗ ਹੁੰਦੀ ਹੈ ਕਿ ਗਰਮ ਖਿਆਲੀ ਜਿਹੜੇ ਨੇ ਉਹ ਫੰਡਿੰਗ ਕਰ ਰਹੇ ਨੇ ਇਸ ਅੰਦੋਲਨ ਨੂੰ। ਇਸ ਗੱਲ ਨੂੰ ਕਿਵੇਂ ਦੇਖਦੇ ਹੋ? ਕੀ ਬਹਾਨਾ ਬਣਾਇਆ ਜਾ ਰਿਹਾ ਹੁਣ ਕਿ ਇਸ ਅੰਦੋਲਨ ਨੂੰ ਗਰਮ ਖਿਆਲੀਆਂ ਦੇ ਨਾਲ ਜੋੜਿਆ ਜਾਵੇ ਜਾਂ ਫਿਰ ਕਿਸੇ ਹੋਰ ਮੁੱਦੇ ਦੇ ਨਾਲ ਜੋੜਿਆ ਜਾਵੇ?
ਇਹ ਫੰਡਿੰਗ ਕਿਉਂ ਦਿਖ ਗਈ ਉਹਨਾਂ ਨੂੰ?
ਹੂੰ
ਜਦੋਂ ਕਿਸਾਨਾਂ ਦਾ ਅੰਦੋਲਨ ਨਰਮੇ ਤੇ ਚੱਲ ਰਿਹਾ ਸੀ, ਫੰਡਿੰਗ ਤਾਂ ਉਦੋਂ ਵੀ ਹੋਈ ਹੈ।
ਜੀ।
ਜਦੋਂ ਵੀ ਕੋਈ ਅੰਦੋਲਨ ਚੱਲਦਾ, ਫੰਡਿੰਗ ਤਾਂ ਉਦੋਂ ਹੁੰਦੀ ਹੈ। ਸਾਡੇ ਜਿਹੜੇ ਕਿਰਤੀਆਂ ਦੇ ਮੁੰਡੇ ਗਏ ਹੋਏ ਨੇ ਬਾਹਰ, ਉਹ ਫੰਡਿੰਗ ਭੇਜਦੇ ਨੇ ਜਥੇਬੰਦੀਆਂ ਨੂੰ। ਇਹ ਉਹਨਾਂ ਨੂੰ ਪਤਾ ਹੋਊਗਾ ਵੀ ਕਿਹੜੀ ਸੰਸਥਾ ਕਿਹਨੂੰ ਸੰਸਥਾ ਭੇਜਦੀ ਹੈ ਫੰਡਿੰਗ ਦਾ। ਇਹ ਜਾਨੀ ਜਥੇਬੰਦੀਆਂ ਨੂੰ ਇੱਕ ਬਦਨਾਮ ਕਰਨ ਦਾ ਪੈਂਤੜਾ ਕਿ ਜਥੇਬੰਦੀਆਂ ਨੂੰ ਫੰਡਿੰਗ ਕਿੱਥੋਂ ਹੋ ਰਹੀ ਹੈ, ਖਰਚਾ ਲੋਕ ਦੇ ਰਹੇ ਨੇ, ਫਿਰ ਪੰਜਾਬ ਵਾਲੀ ਫੰਡਿੰਗ ਨਹੀਂ ਦਿੰਦੀ ਉਹਨਾਂ ਨੂੰ।
ਹੂੰ
ਪੰਜਾਬ 'ਚ ਵੀ ਫੰਡ ਹੈ, ਆਹ ਰਾਸ਼ਨ ਨਹੀਂ ਦਿਖਦਾ ਵੀ ਇਹ ਵੀ ਤਾਂ ਕੋਈ ਦੇ ਰਿਹਾ।
ਹੂੰ
ਆਹ ਤਾਂ ਹੁਣ ਗੰਢੇ, ਪਾਣੀ, ਦੁੱਧ, ਆਹ ਗੀਜ਼ਰ, ਲੋਹੇ ਹਰਿਆਣੇ ਦੇ ਵਿੱਚੋਂ ਆ ਰਹੇ ਨੇ, ਉਹਨਾਂ 'ਤੇ ਕਿਉਂ ਨਹੀਂ ਇਤਰਾਜ਼ ਉੱਠਦਾ?
ਹਰਿਆਣੇ 'ਚੋਂ ਵੀ ਆ ਰਿਹਾ।
ਜੇ ਕਿਸੇ ਬਾਹਰਲੇ ਮੁੰਡੇ ਬੈਠੇ ਨੇ, ਉਹਨਾਂ ਨੂੰ ਪਤਾ ਲੱਗਦਾ, ਸਾਰਾ ਸੋਸ਼ਲ ਮੀਡੀਆ ਦਾ ਯੁੱਗ ਹੈ, ਸਾਰਾ ਉਹਨਾਂ ਨੂੰ ਦਿਖਦਾ ਵੀ ਆਹ ਦੇਖੋ ਜੀ, ਆਹ ਗੀਜ਼ਰ ਪਏ ਨੇ, ਆਹ ਬਣਾ ਕੇ ਦੇ ਗਏ ਨੇ ਮਿਸਤਰੀ, ਆਹ ਬਾਥਰੂਮ ਪਏ ਨੇ ਜੀ, ਆਹ ਜਨਰੇਟਰ ਆ ਗਿਆ ਜੀ, ਆਹ ਸਟੇਜ ਆ ਗਈ ਜੀ, ਆਹ ਗੱਦੇ ਆ ਗਏ ਜੀ, ਆਹ ਕੰਬਲ ਆ ਗਏ, ਇਹ ਸਾਰੇ ਲੋਕ ਦੇ ਰਹੇ ਨੇ।
ਹੂੰ ਹੂੰ
ਇਹ ਲੋਕਾਂ ਦੀਆਂ ਲੋੜਾਂ ਨੇ, ਠੰਡ 'ਚ ਬੈਠੇ ਲੋਕਾਂ ਦੀਆਂ ਲੋੜਾਂ ਨੇ।
ਜੀ।
ਪੰਜਾਬ ਦੇ, ਦੇਸ਼ ਵਿਦੇਸ਼ ਦੇ, ਹਰਿਆਣੇ ਦੇ ਕਿੰਨੇ ਲੋਕ ਨੇ ਦੇਖਦੇ ਨੇ, ਉਹ ਲੈ ਕੇ ਦੇ ਰਹੇ ਨੇ। ਜੇ ਫੰਡਿੰਗ ਹੁੰਦਾ ਅੰਦੋਲਨ ਨੂੰ ਤਾਂ ਫੰਡ ਮਿਲਦਾ ਹੀ ਹੁੰਦਾ।
ਹੂੰ
ਅੰਦੋਲਨਕਾਰੀਆਂ ਦੇ ਜੇ ਕੋਈ ਸ਼ਾਬਾਸ਼ੀ ਦਿੰਦਾ, ਉਹਨਾਂ ਨੂੰ ਵਾਕਫ ਕਰਦਾ ਵੀ ਤੁਸੀਂ ਠੀਕ ਲੜ ਰਹੇ ਹੋ, ਫਿਰ ਘੋਲ ਹੀ ਇਹੋ ਜਿਹਾ, ਇਹ ਲੋਕ ਘੋਲਾਂ ਦੇ ਮਨਾਂ ਨੂੰ ਜਿੱਤਦਾ।
ਹੂੰ ਹੂੰ
ਪਤਾ ਹੈ ਅਗਲਿਆਂ ਨੂੰ ਵੀ ਠੰਡ 'ਚ ਬੈਠੇ ਆ, ਬੁੜੀਆਂ ਬੈਠੇ ਨੇ, ਬੱਚੇ ਬੈਠੇ ਨੇ, 3000 ਔਰਤ ਬੈਠੀ ਹੈ। ਦੇਖੋ ਤੁਸੀਂ ਜਾ ਕੇ ਦੇਖੋ, ਇਹਦੇ ਵਿੱਚ ਸਾਡੇ ਅੰਦੋਲਨ ਦੇ ਵਿੱਚ 3000 ਦੇ ਲਗਭਗ ਔਰਤ ਹੈ।
ਜੀ।
ਉਹ ਦਿਖਦੀ ਹੈ ਉਹਨਾਂ ਨੂੰ, ਉਹ ਸੋਸ਼ਲ ਮੀਡੀਆ 'ਤੇ ਰੋਜ਼ ਦੇਖਦੇ ਨੇ।
ਹੂੰ
ਉਹਨਾਂ ਦੇ ਦਿਲ ਜੁੜੇ ਹੋਏ ਨੇ, ਵਿਰਾਸਤ ਨਾਲ ਜੁੜੇ ਹੋਏ ਨੇ। ਉਹਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਕਿਰਤ ਕਮਾਈ ਕਰਦੇ ਨੇ, ਉਹ ਦਿਹਾੜੀ ਕਰਦੇ ਨੇ, ਕੋਈ ਟਰੱਕ ਚਲਾਉਂਦਾ, ਕੋਈ ਬੇਰ ਤੋੜਦਾ, ਕੋਈ ਹੋਰ ਦਿਹਾੜੀ ਕਰਦਾ ਕਿਸੇ ਕੰਟੈਕਟ ਠੇਕੇਦਾਰ ਦੇ, ਉਹਦੀ ਰੀਣ ਝੀਣ ਦੇ ਵਿੱਚੋਂ ਫੰਡ ਦਿੰਦੇ ਨੇ।
ਜੀ।
ਕੋਈ ਵੱਡੇ ਫੰਡ ਤਾਂ ਉਹਨਾਂ ਦੇ ਆਉਂਦੇ ਨਹੀਂ।
ਹੂੰ ਹੁਣ ਚਰਚਾਵਾਂ 26 ਜਨਵਰੀ ਨੂੰ ਲੈ ਕੇ ਵੀ ਚੱਲ ਰਹੀਆਂ ਨੇ। ਕਿਸਾਨ ਮਾਰਚ ਜਿਹੜਾ ਏ, ਕਿਸਾਨ ਜਥੇਬੰਦੀਆਂ ਦੇ ਕੁਛ ਆਗੂ ਕਹਿ ਰਹੇ ਨੇ ਕਿ ਅਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਪਰਮਿਸ਼ਨ ਲੈ ਕੇ ਕਰਾਂਗੇ। ਨੌਜਵਾਨ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਭਾਈ 26 ਨੂੰ ਨਹੀਂ, ਇਹ ਤਾਂ ਬੈਰੀਕੇਡ ਤੋੜਨੇ ਪੈਣੇ ਨੇ, ਕਈ ਕੁਝ ਕਰਨਾ ਪੈਣਾ, ਸਾਨੂੰ ਤਾਂ 24-25 ਨੂੰ ਹੀ ਇਜਾਜ਼ਤ ਦਿਓ, ਤਾਂ ਫੇਰ ਹੀ ਅਸੀਂ 26 ਤਰੀਕ ਨੂੰ ਸਵੇਰੇ ਲਾਲ ਕਿਲੇ ਤੱਕ ਪਹੁੰਚਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਏ ਉਹ 26 ਜਨਵਰੀ ਦਾ ਜਿਹੜਾ ਇਹ ਕਿਸਾਨ ਮਾਰਚ ਏ ਦਿੱਲੀ ਨੂੰ ਹੋਣਾ ਹੈ, ਲਾਲ ਕਿਲੇ ਤੱਕ ਦੇ ਜਿਹੜੇ ਫੈਸਲੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਕੀਤੇ ਗਏ ਨੇ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਅਸੀਂ ਇਹਨੂੰ ਪੀਸਫੁਲ ਅੰਦੋਲਨ ਵਜੋਂ ਦੇਖਦੇ ਹਾਂ।
ਹੂੰ
ਇਸ ਘੋਲ ਦੀ ਕਾਮਯਾਬੀ ਪੀਸਫੁਲ ਅੰਦੋਲਨ ਦੇ ਵਿੱਚ ਪਈ ਹੈ।
ਜੀ।
ਜਿਹੜਾ ਇਹ ਤਿੱਖੇ ਭਾਸ਼ਣਾਂ ਦੇ ਕੇ ਨੌਜਵਾਨਾਂ ਨੂੰ ਉਕਸਾਇਆ ਜਾ ਰਿਹਾ ਵੀ ਦਿੱਲੀ ਤੇ ਲਾਲ ਕਿਲੇ ਤੇ ਝੰਡਾ ਚਾੜਾਂਗੇ ਅਸੀਂ ਨਾਕੇ ਤੋੜ ਕੇ ਦਿੱਲੀ 'ਚ ਦਾਖਲ ਹੋਵਾਂਗੇ, ਨੌਜਵਾਨਾਂ ਨੂੰ ਤਿਆਰ ਕੀਤਾ ਜਾ ਰਿਹਾ, ਪਤਾ ਨਹੀਂ ਕੱਲ੍ਹ ਨੂੰ ਦਿੱਲੀ ਫਤਿਹ ਕਰਨੀ ਹੈ, ਜਾਣੀ ਦਿੱਲੀ ਦਾ ਤੇ ਪੰਜਾਬ ਦਾ ਕੋਈ ਬਹੁਤ ਵੱਡਾ ਦੁਸ਼ਮਣੀ ਹੈ, ਇਸ ਤਰ੍ਹਾਂ ਦਾ ਉਕਸਾਇਆ ਜਾ ਰਿਹਾ। ਇਹ ਗਲਤ ਹੈ, ਤਰੀਕਾ ਠੀਕ ਨਹੀਂ ਹੈ।
ਹੂੰ
ਫਿਰ ਵੀ ਇਹ ਜਥੇਬੰਦੀਆਂ 'ਚ ਮਸਲਾ ਉੱਠਿਆ ਸੀ, ਕੱਲ੍ਹ ਦੀ ਮੀਟਿੰਗ ਹੋਈ ਹੈ, ਉੱਥੇ ਵਿਚਾਰਿਆ ਗਿਆ, ਉੱਥੇ ਕਿਹਾ ਵੀ 15 ਦੀ ਮੀਟਿੰਗ ਤੋਂ ਬਾਅਦ ਇੱਥੇ ਇੱਕ ਮੀਟਿੰਗ ਰੱਖਾਂਗੇ ਜਿਹੜੀ ਦਿੱਲੀ ਹੈ 26 ਤਰੀਕ ਵਾਲੇ ਪ੍ਰੋਗਰਾਮ 'ਤੇ ਤੈਅ ਕਰੂਗੀ ਵੀ ਇਹ ਕਿਵੇਂ ਮਾਰਚ ਹੋਣਾ, ਕਿੱਧਰ ਮਾਰਚ ਹੋਣਾ, ਕਿ ਕੀ ਗੱਲਾਂ ਦਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ।
ਹੂੰ
ਕੋਈ ਵੀ ਜਥੇਬੰਦੀ ਸਾਨੂੰ ਇਹੋ ਜਿਹੀ ਨਹੀਂ ਵਿੱਚ ਲੱਗੀ ਉਹ ਮੀਟਿੰਗ ਦੇ ਵਿੱਚ ਜਿਹੜੀ ਪੀਸਫੁਲ ਅੰਦੋਲਨ ਤੋਂ ਮੂੰਹ ਮੋੜਨਾ ਚਾਹੁੰਦੀ ਹੋਵੇ।
ਹੂੰ
ਉਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਜਿਹੜੇ ਨੌਜਵਾਨ ਚੱਕਵੇਂ ਹਿੱਸੇ ਨੇ, ਜਿਹਨੇ ਗੈਰ ਜ਼ਿੰਮੇਵਾਰ ਬੰਦੇ ਨੇ ਜਿਹੜੇ, ਉਹ ਨੌਜਵਾਨਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੀ ਹੋਊ ਇਹ, ਸਾਡੀ ਨਹੀਂ ਹੈ।
ਪਰ ਉਗਰਾਹਾਂ ਸਾਹਿਬ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਤੇ ਆਪਾਂ ਪੰਜਾਬ ਤੋਂ ਵੀ ਆਉਣਾ ਚਾਹੁੰਦੇ ਸੀ। ਜਦੋਂ ਰੋਕਾਂ ਲੱਗ ਜਾਂਦੀਆਂ ਨੇ, ਜਦੋਂ ਸਾਡੀ ਮੰਜ਼ਿਲ ਤੇ ਉੱਤੇ ਪਹੁੰਚਣ ਤੋਂ ਸਾਨੂੰ ਰੋਕਿਆ ਜਾਂਦਾ ਹੈ, ਪੁਲਿਸ ਵੱਲੋਂ ਧੱਕੇ ਦੇ ਨਾਲ ਸਾਨੂੰ ਰੋਕਾਂ ਲਗਾ ਕੇ ਰੋਕਿਆ ਜਾਂਦਾ, ਫਿਰ ਉੱਥੇ ਤਾਂ ਕਹਿ ਲਓ ਕਿ ਉਹ ਰੋਕਾਂ ਹਟਾਉਣ ਦੀ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ? ਤੁਸੀਂ ਕੀ ਮੰਨਦੇ ਹੋ?
ਦੇਖੋ, 1.5 ਮਹੀਨਾ ਸਾਨੂੰ ਹੋ ਗਿਆ ਰੋਕੀ ਹੋਈ ਜਗ੍ਹਾ 'ਤੇ ਬੈਠਿਆ ਸੀ।
ਹੂੰ
ਇਹਦੋਂ ਪਿੱਛੇ ਜੇ ਕੋਈ ਰੋਕਾਂ ਲੱਗਦੀਆਂ ਨੇ, ਜਿਹੜੇ ਹੁਣ ਪਿੱਛੋਂ ਜਨਤਾ ਆਉਂਦੀ ਹੈ, ਫਿਰ ਤਾਂ ਉਹ ਤਾਂ ਰੋਕਾਂ ਭੰਨੀਆਂ ਜਾਣਗੀਆਂ। ਕਿਉਂਕਿ
ਪਰ ਜਦੋਂ 26 ਜਨਵਰੀ ਨੂੰ ਜਾਵਾਂਗੇ, ਰੋਕਾਂ ਤਾਂ ਲੱਗਣਗੀਆਂ ਨਾ ਰਸਤੇ 'ਚ ਫਿਰ।
ਦੇਖੋ, 26 ਜਨਵਰੀ ਨੂੰ ਅਜੇ ਜਾਣ ਦਾ ਫੈਸਲਾ ਤਾਂ ਅਸੀਂ ਕੀਤਾ ਨਹੀਂ, ਤਾਂ ਪਹਿਲਾਂ ਹੀ ਮੂੰਹ 'ਚੋਂ ਨਾ ਪਾਓ ਤੁਸੀਂ ਵੀ ਆਪਾਂ ਨੇ ਕੋਈ ਫੈਸਲਾ ਕਰ ਲਿਆ।
ਪਰ ਬਾਕੀ ਜਥੇਬੰਦੀਆਂ ਕਰ ਚੁੱਕੀਆਂ ਨੇ, ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਵਲੰਟੀਅਰ ਰੱਖੇ ਜਾ ਰਹੇ ਨੇ।
ਬਾਕੀ ਜਥੇਬੰਦੀਆਂ ਦੇਖੋ, ਕਿਹੜੀਆਂ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਸੰਯੁਕਤ ਮੋਰਚੇ 'ਚ ਨੇ, ਉਹਨਾਂ ਨੇ ਅਜੇ ਕੋਈ ਫੈਸਲਾ ਨਹੀਂ ਕੀਤਾ, ਉਹ ਤਾਂ 15 ਤੋਂ ਬਾਅਦ ਕਰਨਾ।
ਉਹ ਤਾਂ ਜਥੇਬੰਦੀਆਂ ਨੇ 15-16 ਤੋਂ ਬਾਅਦ ਮੀਟਿੰਗ ਰੱਖੀ ਹੈ, ਕਦੋਂ ਬੈਠਣਾ ਉਦੋਂ ਬਾਅਦ ਉੱਥੇ ਫੈਸਲਾ ਹੋਣਾ।
ਹੂੰ
ਅਜੇ ਤੱਕ ਤਾਂ ਕਿਸੇ ਜਥੇਬੰਦੀ ਦਾ ਨਹੀਂ ਆਇਆ, ਚਾਹੇ ਕੋਈ ਲੀਡਰ ਆਪਦੇ ਤੌਰ 'ਤੇ ਕੋਈ ਭਾਸ਼ਣ ਦੇਈ ਜਾਵੇ, ਕੋਈ ਭਾਸ਼ਣ ਦੇ ਗਿਆ, ਇਹ ਕੋਈ ਫੈਸਲਾ ਨਹੀਂ ਹੁੰਦਾ।
ਹੂੰ
ਜੇ ਕਿਸੇ ਨੇ ਆਪਦੀ ਪਰਸਨਲ ਰੱਖਤੀ, ਮੈਂ ਰੱਖ ਦੇਵਾਂ ਪਰਸਨਲ, ਮੇਰੀ ਰਾਏ ਬਣਦੀ ਹੋਵੇ ਦਿੱਲੀ ਜਾਣ ਦੀ, ਮੈਂ ਰੱਖਤੀ ਰਾਏ, ਕੋਈ ਇਹ ਫੈਸਲਾ ਨਹੀਂ ਹੈ।
ਹੂੰ ਹੂੰ
ਜਥੇਬੰਦੀਆਂ 'ਚ ਬਕਾਇਦਾ ਫੈਸਲੇ ਹੁੰਦੇ ਨੇ। ਉਹ ਫੈਸਲੇ
ਪਰ ਜਥੇਬੰਦੀਆਂ ਹੀ ਆਖਰੀਆਂ ਸੀ ਨਾ, ਜਿਸ ਦਿਨ ਟਰੈਕਟਰ ਮਾਰਚ ਸੀ ਕਿ ਅਸੀਂ ਟ੍ਰੇਲਰ ਰਿਲੀਜ਼ ਕੀਤਾ ਤੇ ਫਿਲਮ ਜਿਹੜੀ ਹੈ 26 ਜਨਵਰੀ ਨੂੰ ਰਿਲੀਜ਼ ਹੋਣੀ, ਇਹ ਵੀ ਬਿਆਨ ਜਥੇਬੰਦੀ ਆਗੂਆਂ ਦੇ ਸੀ
ਜਿਹੜੇ ਜਥੇਬੰਦੀਆਂ ਨੇ ਬਿਆਨ ਦਿੱਤਾ ਭਾਈ ਉਹਨਾਂ ਨੂੰ ਪੁੱਛ ਲਿਓ ਵੀ ਤੁਸੀਂ ਭਾਈ ਆਹ ਟ੍ਰੇਲਰ ਕਿਹਾ ਸੀ, ਅਸੀਂ ਤਾਂ ਟ੍ਰੇਲਰ ਵੀ ਨਹੀਂ ਕਿਹਾ ਸੀ, ਤਾਂ ਮਾਰਚ ਕਿਹਾ। ਉਸ ਦਿਨ ਮਾਰਚ ਕੱਢਾਂਗੇ, ਮਾਰਚ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ, ਸਾਡਾ 800-900 ਟਰੈਕਟਰ ਸ਼ਾਮਲ ਹੋਇਆ, ਮੈਂ ਵੀ ਸ਼ਾਮਲ ਸੀ ਉਹਦੇ ਵਿੱਚ।
ਜੀ।
ਉਸ ਦਿਨ ਅਸੀਂ ਮਾਰਚ ਕੱਢਣਾ ਸੀ, ਅਸੀਂ ਮਾਰਚ ਕੱਢੇ। ਉਦੋਂ ਬਾਅਦ ਹੁਣ ਗਾਹਾਂ ਕੀ ਹੁੰਦਾ 26 ਨੂੰ, ਉਹ ਜਥੇਬੰਦੀਆਂ ਨੇ ਫੈਸਲਾ ਕਰਨਾ। ਉਸ ਦਿਨ ਜਦੋਂ ਫੈਸਲਾ ਹੋਇਆ ਉਹੀ ਲਾਗੂ ਕਰਾਂਗੇ ਸਾਰੇ।
ਸੰਯੁਕਤ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਫੈਸਲਾ ਕਰਨੀਆਂ, ਕਿਉਂਕਿ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸਟੈਂਡ ਜਿਹੜਾ ਵੱਖਰਾ ਰਿਹਾ ਹੈ। ਤੁਸੀਂ ਆਪਣੀ ਵਿਉਂਤਬੰਦੀ ਰਣਨੀਤੀ ਨੂੰ ਕਈ ਵਾਰ ਵੱਖਰਾ ਰੱਖ ਕੇ ਇਸ ਅੰਦੋਲਨ ਦੇ ਵਿੱਚ ਅੱਗੇ ਚੱਲਿਓ। ਕਿ ਇਸ ਵਾਰ ਜੇ ਤੁਹਾਨੂੰ ਲੱਗਦਾ ਹੋਇਆ ਕਿ ਮਾਮਲਾ ਹਿੰਸਕ ਹੋ ਸਕਦਾ ਹੈ, ਸਾਨੂੰ ਰੋਕਾਂ ਤੋੜਾਂ ਜਿਹੜੀਆਂ ਨੇ, ਬੈਰੀਕੇਡ ਲੱਗੇ ਹੋਏ ਉਹ ਤੋੜਨੇ ਪੈ ਸਕਦੇ ਨੇ, ਤਾਂ ਫਿਰ ਕੋਈ ਵੱਖਰਾ ਫੈਸਲਾ ਲੈ ਸਕਦੇ ਹੋ ਤੁਸੀਂ?
ਦੇਖੋ, ਸੰਯੁਕਤ ਮੋਰਚੇ ਦੀ ਮੀਟਿੰਗ 'ਚ ਜਾਵਾਂਗੇ, ਉੱਥੇ ਆਪਦੀ ਗੱਲ ਰੱਖਾਂਗੇ, ਉਹਨਾਂ ਦੇ ਫੈਸਲੇ ਕੀ ਹੁੰਦੇ ਨੇ, ਉਹ ਫੈਸਲੇ ਜਿਹੜੇ ਹੁੰਦੇ ਨੇ ਅਸੀਂ ਉਹ ਫੈਸਲੇ ਹੀ ਲਾਗੂ ਕਰਾਂਗੇ ਜਿਹੜਾ ਸੰਯੁਕਤ ਮੋਰਚਾ ਫੈਸਲਾ ਕਰੂਗਾ।
ਜਿਹੜਾ ਸੰਯੁਕਤ ਮੋਰਚਾ ਉਹਦੇ ਨਾਲ ਸਹਿਮਤ ਹੋਵੋਗੇ, ਚੱਲੋਗੇ ਜਿਸ ਤਰੀਕੇ ਵੀ ਜਾਣਾ ਪਿਆ?
ਹਾਂ ਹਾਂ, ਸਹਿਮਤ, ਹਾਂ, ਅਸੀਂ ਪਹਿਲਾਂ ਵੀ ਕਦੇ ਆਪਦਾ ਫੈਸਲਾ ਵੱਖਰਾ ਨਹੀਂ ਲਿਆ। ਦਿੱਲੀ ਮੋਰਚੇ ਦੇ ਵਿੱਚ ਜਿਹੜੇ ਜਥੇਬੰਦੀਆਂ ਦੇ ਫੈਸਲੇ ਹੁੰਦੇ ਨੇ ਅਸੀਂ ਸਹਿਮਤ ਹੋ ਕੇ ਚੱਲਦੇ ਹਾਂ, ਉਵੇਂ ਚੱਲਾਂਗੇ ਜਿਵੇਂ ਸੰਯੁਕਤ ਮੋਰਚੇ ਦੀ ਮੀਟਿੰਗ।
ਹੁਣ ਜਿਸ ਤਰੀਕੇ ਦੇ ਨਾਲ ਰਾਜਨੀਤੀ ਵੀ ਜਿਹੜੀ ਹੈ ਇਸ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਵੱਖ-ਵੱਖ ਬਿਆਨ ਦਿੱਤੇ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਹੁਣੀ ਕਹਿ ਦਿੰਦੇ ਨੇ ਕਿ ਜਿਹੜੇ 54-55 ਲੋਕ ਸ਼ਹੀਦੀਆਂ ਪਾ ਗਏ ਨੇ ਕਿਸਾਨੀ ਅੰਦੋਲਨ 'ਚ, ਉਹਨਾਂ 'ਚੋਂ 40 ਤਾਂ ਅਕਾਲੀ ਦਲ ਦੇ ਨਾਲ ਸੰਬੰਧਿਤ ਸੀ। ਤੁਹਾਨੂੰ ਲੱਗਦਾ ਹੈ ਕਿ ਲਾਸ਼ਾਂ ਦੇ ਉੱਤੇ ਅਜਿਹੇ ਬਿਆਨ ਦੇਣੇ, ਰਾਜਨੀਤੀ ਕਰਨੀ ਕੋਈ ਚੰਗੀ ਗੱਲ ਹੈ?
ਜਿਹੜਾ ਸੁਖਬੀਰ ਬਾਦਲ ਦਾ ਇਹ ਵੀ 40 ਤਾਂ ਉਹ ਸੀ, ਉਹ ਤਾਂ ਇਹ ਵੀ ਕਹੀ ਜਾਂਦਾ ਵੀ ਇਹ ਅੰਦੋਲਨ ਹੀ ਸਾਡਾ। ਉਹਨੇ ਕਹਿਣ
ਰਵਨੀਤ ਬਿੱਟੂ ਹੁਣੀ ਕਹਿੰਦੇ ਕਿ ਜੇ ਰਾਹੁਲ ਗਾਂਧੀ ਟਰੈਕਟਰ ਮਾਰਚ ਨਾ ਕਰਦੇ ਪੰਜਾਬ 'ਚ ਤਾਂ ਪੰਜਾਬ ਦੇ ਲੋਕਾਂ ਨੇ ਉੱਠਣਾ ਹੀ ਨਹੀਂ ਸੀ।
2022 ਨਹੀਂ ਦਿਖਦਾ ਮੂਹਰੇ, 2022 ਦੇ ਵਿੱਚੋਂ ਦਿਖਦੇ ਚ ਲੋਕ ਇਹ ਸਾਡੇ ਨੇ, ਉਹ 40-45 ਸੀ ਉਹਦੇ ਬਣ ਗਏ, 35-40 ਜਿਹੜੇ ਬਚਦੇ ਨੇ ਬਾਕੀ ਇਹ ਕਾਂਗਰਸ ਦੇ ਬਣ ਗਏ, ਨਾ ਕੁਛ ਆਪ ਵਾਲਿਆਂ ਦੇ ਹੋ ਜਾਣਗੇ।
ਹੂੰ
ਫਿਰ ਕਿਸਾਨ ਜਥੇਬੰਦੀਆਂ ਦੇ ਸ਼ਹੀਦ ਕਿਹੜੇ ਹੋਏ?
ਹੂੰ
ਫਿਰ ਆ ਜਿਹੜੇ ਬੈਠੇ ਨੇ ਇਹਨਾਂ ਦੇ ਵਿੱਚ ਵੀ ਹਿੱਸੇ ਪਾ ਲੈਣ, ਵੰਡੀਆਂ ਪਾ ਲੈਣ ਵੀ ਭਾਈ ਆ ਜਿਹੜਾ ਬੈਠਾ 60-70 ਹਜ਼ਾਰ ਦਾ ਇਕੱਠ ਜਿਹੜਾ ਟਿੱਕਰੀ ਬੈਠਾ, ਇਹ 'ਚ ਇੰਨੇ ਕੁ ਸੁਖਬੀਰ ਦੇ ਨੇ, ਇੰਨੇ ਉਹਦੇ ਨੇ, ਇਹਨਾਂ ਦੇ ਰੰਗ ਲਾ ਜਾਣ, ਇਹ ਇਹਨਾਂ ਦੇ ਆ ਕੇ ਸੁਣਨ ਇੱਥੇ।
ਹੂੰ ਹੂੰ
ਉਹ ਕਦੇ ਸਾਡੀ ਸਟੇਜ ਤੋਂ ਬੋਲਣ ਤਾਂ ਸਹੀ, ਇੱਥੇ ਆ ਕੇ ਕਹਿਣ ਭਾਈ ਆਹ ਸਾਡੇ 'ਚ ਇੰਨਾ ਹਿੱਸਾ ਤਾਂ ਅਕਾਲੀਆਂ ਦਾ ਬੈਠਾ, ਆਹ ਸਾਡਾ ਕਾਂਗਰਸੀਆਂ ਦਾ, ਆਹ ਸਾਡਾ ਆਪ ਵਾਲਿਆਂ ਦਾ। ਇਹਦੇ ਵਿੱਚ ਤਾਂ ਸਾਰਾ ਫਿਰ ਕਿਸਾਨ ਜਥੇਬੰਦੀਆਂ ਦਾ ਕੁਝ ਵੀ ਨਹੀਂ।
ਉਹ ਗੱਲ ਕਹਿੰਦੇ ਨੇ, ਉਹ ਗੱਲ ਕਹਿੰਦੇ ਨੇ, ਕਹਿੰਦੇ ਕਿ ਵਰਕਰ ਵੀ ਸਾਡੇ ਨੇ, ਅਹੁਦੇਦਾਰ ਵੀ ਸਾਡੇ ਨੇ ਜਿਹੜੇ ਬੈਠੇ ਨੇ ਜਾ ਕੇ।
ਫਿਰ ਝੰਡਾ ਸਿੰਘ ਜੇਠੂ ਕਿਤੇ ਜੋਗਿੰਦਰ ਉਗਰਾਹਾਂ ਕਿਹਦੇ ਨੇ, ਇਹਨਾਂ ਦੇ ਵੀ ਲਾ ਦਿਓ ਰੰਗ।
ਹੂੰ
ਫਿਰ ਸਾਡੇ ਕੋਲ ਤਾਂ ਕੁਝ ਨਹੀਂ, ਇਹ ਤਾਂ ਸਾਰੇ ਉਹਨਾਂ ਦੇ ਕਬੂਤਰ ਨੇ। ਜਿੱਦਾਂ ਵੋਟਾਂ ਹੋਈਆਂ ਸਾਡੇ ਪੰਜਰੇ 'ਚ ਉੱਡ ਜਾਣਗੇ ਇਹ, ਜਾ ਕੇ ਉਹਨਾਂ ਦੇ ਗੱਡੀਆਂ ਚੜ੍ਹ ਜਾਣਗੇ।
ਉਹਨਾਂ ਵਾਸਤੇ ਬਾਈ ਜੀ ਆਹ ਦੇਖੋ, ਇਹ ਆਹ ਸੁਣੇ ਹੁਣੀ ਇੱਥੇ ਪੋਸਟਰ ਪਿਆ।
ਹਾਂ, ਮੈਂ ਦੇਖ ਕੇ ਆਇਆ ਅੱਜ ਠੀਕਰੀ ਵਾਲਾ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਣਾ, ਲਿਖ ਕੇ ਲਾਇਆ ਉਹਨਾਂ ਕਿ ਭਾਈ ਰਾਜਨੀਤਿਕ ਆਗੂ ਹੋਣਾ।
ਇਹ ਪੋਸਟਰ ਤੋਂ ਪੁੱਛੋ ਵੀ ਤੁਹਾਡੀ ਇੱਜ਼ਤ ਕਿੰਨੀ ਆ।
ਹਾਂ, ਮੈਂ ਦੇਖ ਕੇ ਆਇਆ ਅੱਜ।
ਇਹ ਪੋਸਟਰ ਤੋਂ ਪੁੱਛੋ ਵੀ ਤੁਹਾਡੀ ਇੱਜ਼ਤ ਕਿੰਨੀ ਹੈ। ਕਿਸੇ ਦਾ ਹੈਗਾ ਨਾ, ਕਿਸੇ ਅਕਾਲੀ ਪਾਰਟੀ ਦਾ, ਕਿਸੇ ਕਾਂਗਰਸ ਵਾਲੇ ਦਾ, ਕਿਸੇ ਆਪ ਵਾਲੇ ਦਾ ਨਾਂ ਹੈਗਾ?
ਹੂੰ ਹੂੰ
ਆਹ ਤੁਹਾਡੀ ਪੋਜੀਸ਼ਨ ਤਾਂ ਆਹ ਤੁਹਾਡੀ ਠੀਕਰੀ ਵਾਲੇ ਦੇ ਪੋਸਟਰ ਤੋਂ ਤੁਹਾਡੀ ਪੋਜੀਸ਼ਨ ਦਾ ਪਤਾ ਲੱਗਦਾ ਵੀ ਤੁਹਾਡੀ ਹਾਲਤ ਕੀ ਆ।
ਇਹ ਬੜੀ ਵੱਡੀ ਗੱਲ ਹੈ। ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਸੀ ਕਿ ਪਹਿਲੀ ਵਾਰ ਹੋ ਰਿਹਾ ਕਿ ਬੁਲਾਰੇ ਜਿਹੜੇ ਨੇ ਸਾਰੇ ਕਿਸਾਨ ਆਗੂ ਨੇ, ਕਿਸਾਨ ਜਥੇਬੰਦੀਆਂ ਦੇ ਲੀਡਰ ਨੇ, ਨਹੀਂ ਤਾਂ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਹੁੰਦਾ, ਕੋਈ ਕਾਂਗਰਸ ਦਾ, ਕੋਈ ਅਕਾਲੀ ਦਲ ਦਾ।
ਸਾਰੇ ਪੋਲੀਟੀਕਲ ਬੁਲਾਰਿਆਂ ਦੇ ਤੇ ਵਿਰੋਧੀ ਧਿਰ ਦੇ ਹੁੰਦੇ ਸੀ ਬੁਲਾਰੇ, ਆਹ ਹਾਕਮ ਪਾਰਟੀ ਦੇ ਬੁਲਾਰੇ ਹੁੰਦੇ ਸੀ ਜਿਹੜੇ ਆਹ ਬੁਲਾਰੇ ਪਹਿਲੇ ਨੰਬਰ ਤੇ 19 ਤਰੀਕ ਨੂੰ ਜਾਣੇ ਦੇ ਹਾਕਮ ਧਿਰ ਦੇ ਹੁੰਦੇ ਸੀ।
ਹੂੰ
ਦੂਜੇ ਦਿਨ ਇਹ 20 ਤਰੀਕ ਨੂੰ ਜਿਹੜੇ ਵਿਰੋਧੀ ਦੇ ਬੁਲਾਉਂਦੇ ਸੀ, ਜਾਂ ਇਸ ਤਰ੍ਹਾਂ ਇੱਕ ਦਿਨ ਉਹਨਾਂ ਨੂੰ, ਇੱਕ ਦਿਨ ਉਹਨਾਂ ਨੂੰ ਬੁਲਾ ਲਿਆ, ਇਸ ਤਰ੍ਹਾਂ ਬੁਲਾਉਂਦੇ ਹੁੰਦੇ ਸੀ। ਇਹਦੇ ਚੋਂ ਨਕਸ਼ਾ ਬਣਦਾ ਉਹਨਾਂ ਦਾ ਵੀ ਤੁਹਾਡਾ ਪੰਜਾਬ ਦੇ ਵਿੱਚ ਪੋਜੀਸ਼ਨ ਕੀ ਬਣ ਰਹੀ ਹੈ।
ਹੂੰ ਭਵਿੱਖ ਕੀ ਆ?
ਤੁਹਾਨੂੰ ਪੁੱਛ ਨਹੀਂ ਕੋਈ ਰਿਹਾ, ਤੁਹਾਨੂੰ ਬੁਲਾ ਨਹੀਂ ਕੋਈ ਰਿਹਾ ਕਿਸੇ ਪ੍ਰੋਗਰਾਮ ਤੇ। ਇਹ ਵੱਖਰੀ ਗੱਲ ਹੈ ਵੀ 19 ਤਰੀਕ ਨੂੰ ਕਿਹੜੇ ਲੀਡਰ ਜਾ ਸਕਦੇ ਨੇ, ਕਿਹੜੇ ਨਹੀਂ ਜਾ ਸਕਦੇ, ਕਿਉਂਕਿ ਇੱਧਰ ਵੀ ਰੁਝੇਵੇਂ ਬਹੁਤ ਨੇ, ਉਹ ਸਾਥੀਆਂ ਨੂੰ ਵੀ ਪਤਾ ਹੈ। ਇਹਦੇ 'ਚੋਂ ਵੀ ਜਿੰਨੇ ਕੁ ਜਾਂਦੇ ਨੇ, ਕਿੰਨਿਆਂ ਕੁ ਨਾਲ ਉਹਨਾਂ ਦਾ ਸਰਦਾ, ਉਨੇ ਕੁ ਜਾਣਗੇ, ਕੌਣ ਕੌਣ ਜਾਂਦਾ ਇਹ ਤਾਂ ਦੇਖਣ ਵਾਲੀ ਗੱਲ ਹੈ, ਕਿਉਂਕਿ ਬਹੁਤ ਰੁਝੇਵੇਂ ਨੇ। ਪਰ ਉਹਨਾਂ ਨੂੰ ਤਾਂ ਕਿਸੇ ਨੂੰ ਇੱਕ ਨੂੰ ਨਹੀਂ ਸੱਦਿਆ, ਨਾ ਅਕਾਲੀ ਸੱਦੇ ਨੇ, ਨਾ ਆਪ ਵਾਲੇ ਸੱਦੇ, ਨਾ ਦੂਜੀ ਪਾਰਟੀ ਦਾ ਕੋਈ ਪਾਰਟੀ ਦਾ ਬੰਦਾ ਨਹੀਂ ਸੱਦਿਆ ਹੋਇਆ।
ਹੂੰ ਹੂੰ
ਬਸ ਇਹ ਤੋਂ ਪੜ੍ਹ ਲੈਣ ਉਹ ਕਿੰਨੇ ਕੁ ਉਹਦੇ ਅੰਦੋਲਨ 'ਚ ਆਪਦੇ ਨੇ।
ਅੱਛਾ, ਅੰਦੋਲਨ ਨੂੰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਸਾਦਾ ਰੱਖਣ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਇਹਨੂੰ ਸਾਦਾ ਰੱਖਿਆ ਜਾਵੇ ਤੇ ਸ਼ਾਂਤੀਪੂਰਵਕ ਰੱਖਿਆ ਜਾਵੇ। ਅਸੀਂ ਦੇਖ ਰਹੇ ਹਾਂ ਕਿ ਕੁਝ ਅਜਿਹੇ ਹਾਦਸੇ ਵਾਪਰ ਰਹੇ ਨੇ ਜਿੱਥੇ ਨੌਜਵਾਨ ਜਿਹੜੇ ਨੇ ਉਹ ਕੋਈ ਟਰੈਕਟਰ ਦੇ ਉੱਤੇ ਬਾਜ਼ੀਆਂ ਲਵਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਦਾਰੂ ਪੀ ਕੇ ਜਿਹੜਾ ਹੈ ਉਹ ਹੱਲਾ ਗੁੱਲਾ ਕਰ ਰਹੇ ਨੇ, ਜਾਂ ਫਿਰ ਕੋਈ ਉੱਚੀ ਆਵਾਜ਼ 'ਚ ਟਰੈਕਟਰ ਦੇ ਉੱਤੇ ਗਾਣੇ ਲਾ ਕੇ ਨੱਚ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਅਜਿਹੀਆਂ ਸਾਨੂੰ ਗਤੀਵਿਧੀਆਂ ਦਾ ਹਿੱਸਾ ਨਹੀਂ ਬਣਨਾ ਚਾਹੀਦਾ? ਨੌਜਵਾਨਾਂ ਨੂੰ ਸਮਝਣਾ ਚਾਹੀਦਾ ਕਿ ਸਾਡੇ ਪਰਿਵਾਰਾਂ ਦੇ ਲੋਕ ਜਿਹੜੇ ਨੇ ਉਹ ਸ਼ਹੀਦੀਆਂ ਪਾ ਰਹੇ ਨੇ, ਆਪਣੀਆਂ ਜਾਨਾਂ ਦੇ ਰਹੇ ਨੇ, ਤੇ ਅਸੀਂ ਇਹ ਕੁਝ ਕਰਕੇ ਕੀ ਦਿਖਾ ਰਹੇ ਹਾਂ?
ਦੇਖੋ, ਇਸੇ ਇਸ਼ੂ ਦੇ ਉੱਤੇ ਅੱਜ ਸਾਡੀਆਂ ਸਿੱਖਿਆ ਮੀਟਿੰਗਾਂ ਲੱਗੀਆਂ ਨੇ। ਅਸੀਂ ਜ਼ਿਲ੍ਹਿਆਂ ਦੀਆਂ ਸਿੱਖਿਆ ਮੀਟਿੰਗਾਂ ਲਾਈਆਂ, ਕੱਲ੍ਹ ਨੂੰ ਵੀ ਲੱਗਣਗੀਆਂ, ਪਹਿਲਾਂ ਵੀ ਲਾਈਆਂ ਨੇ। ਅਸੀਂ ਬਕਾਇਦਾ ਸਿੱਖਿਆ ਮੀਟਿੰਗਾਂ ਦੇ ਵਿੱਚ ਜ਼ਿਲ੍ਹੇ ਦੇ ਸਾਰੇ ਕੇਡਰ ਨੂੰ ਬੁਲਾ ਕੇ, ਵੱਖ-ਵੱਖ ਜ਼ਿਲ੍ਹੇ ਨੂੰ ਅੱਡ ਅੱਡ ਬੁਲਾ ਕੇ ਉਹਨਾਂ ਤੇ ਸਿੱਖਿਆ ਮੀਟਿੰਗ ਕੀਤੀ ਹੈ। ਆਹ ਘੋਲ ਕਿੱਥੇ ਪਹੁੰਚ ਗਿਆ, ਕਿਵੇਂ ਇੱਥੇ ਤੱਕ ਪਹੁੰਚ ਗਿਆ, ਗਾਹਾਂ ਕਿੱਧਰ ਜਾਊਗਾ, ਕਿੰਨਾ ਲੰਮਾ ਹੈ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦੀ ਲੋੜ ਹੈ, ਤੁਹਾਨੂੰ ਘੋਲ ਜਿੱਤਣ ਵਾਸਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਨਸ਼ਿਆਂ ਦੀ ਵਰਤੋਂ ਕਿਵੇਂ ਨਾ ਕਰੋ, ਆਹ ਡੈਕਾਂ ਕਿਵੇਂ ਨਾ ਵਜਾਓ, ਤੁਹਾਡੀਆਂ ਭੈਣਾਂ ਵਿੱਚ ਬੈਠੀਆਂ ਨੇ, ਤੁਹਾਡੀਆਂ ਮਾਵਾਂ ਵਿੱਚ ਬੈਠੀਆਂ ਨੇ, ਬਜ਼ੁਰਗਾਂ ਦਾ ਖਿਆਲ ਕਿਵੇਂ ਰੱਖੋ, ਨਸ਼ਿਆਂ ਤੋਂ ਬਚ ਕੇ ਕਿਵੇਂ ਰਹੋ। ਅਸੀਂ ਇਹ ਸਾਰੀਆਂ ਗੱਲਾਂ ਹੇਠਾਂ ਤੱਕ ਲੈ ਗਈਆਂ, ਕਿਵੇਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਤੁਸੀਂ ਦੇਖੋ ਟਿਕਰੀ ਦੇ ਉੱਤੇ ਬਹੁਤ ਕੰਟਰੋਲ ਹੈ, ਹੁਣ ਦਾਰੂ ਦੂਰੂ ਵਾਲੇ ਮੁੰਡੇ ਬਹੁਤ ਘੱਟ ਮਿਲਦੇ ਨੇ। ਅਸੀਂ ਇਹ ਕੰਟਰੋਲ ਲਗਾਤਾਰ ਜਾਰੀ ਰੱਖਿਆ, ਸਿੱਖਿਆ ਮੀਟਿੰਗਾਂ ਕਰਾਉਂਦੇ ਹਾਂ ਰੋਜ਼। ਸਾਡੀ ਸੂਬੇ ਦੀ ਮੀਟਿੰਗ ਹੁੰਦੀ ਹੈ, ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੁੰਦੀਆਂ ਨੇ, ਬਲਾਕ ਦੀਆਂ ਮੀਟਿੰਗਾਂ ਹੁੰਦੀਆਂ ਨੇ, ਬਲਾਕ ਜਾਨੀ ਪਿੰਡਾਂ ਦੀਆਂ ਮੀਟਿੰਗਾਂ ਕਰਾਉਣ ਤੱਕ ਜਾਂਦੇ ਨੇ। ਅਸੀਂ ਰੋਜ਼ ਜਿੰਨੀ ਵੀ ਗੱਲ ਉੱਤੇ ਵਾਪਰਦੀ ਹੈ ਹੇਠਾਂ ਤੱਕ ਲੈ ਕੇ ਜਾਂਦੇ ਹਾਂ, ਸਾਡਾ ਲਿੰਕ ਹੈ।
ਅਸੀਂ ਕੰਟਰੋਲ ਕਰਕੇ ਜਾਂ ਕੇਡਰ ਨੂੰ ਆਪਦੇ ਹੇਠਾਂ ਰੱਖਿਆ ਹੋਇਆ। ਸਾਡੀ ਗੱਲ ਨੌਜਵਾਨਾਂ ਦੀ ਸਮਝ ਆਉਂਦੀ ਹੈ, ਸਾਡੇ ਨੌਜਵਾਨ ਮੰਨਦੇ ਨੇ। ਸਾਨੂੰ ਬਹੁਤ ਚੰਗਾ ਰਿਸਪੌਂਸ ਨੌਜਵਾਨਾਂ ਨੂੰ ਮਿਲ ਰਿਹਾ, ਅਸੀਂ ਕੰਟਰੋਲ 'ਚ ਰੱਖੇ ਹੋਏ ਲੋਕ।
ਆਖਰੀ ਸਵਾਲ ਮੇਰਾ ਕਿ ਜਿਸ ਤਰੀਕੇ ਦੇ ਨਾਲ ਹੁਣ ਇਹ ਅੰਦੋਲਨ ਚੱਲ ਰਿਹਾ, ਜਦੋਂ ਅਸੀਂ ਚੱਲੇ ਸੀ ਤਾਂ ਇਹ ਬਿਆਨ ਦਿੱਤੇ ਕਿ 6-6 ਮਹੀਨੇ ਦਾ ਰਾਸ਼ਨ ਹੈ ਸਾਡੇ ਕੋਲ, ਅਸੀਂ ਸਾਲ-ਸਾਲ 2-2 ਸਾਲ ਵੀ ਉਡੀਕ ਕਰ ਸਕਦੇ ਹਾਂ, ਪਰ ਹੁਣ ਅਜੇ 1.5 ਮਹੀਨਾ ਹੋਇਆ ਸਾਨੂੰ ਇੱਥੇ ਬੈਠਿਆਂ। ਕੁਝ ਲੋਕ ਕਾਹਲੇ ਨੇ, ਉਤਾਵਲੇ ਨਜ਼ਰ ਆ ਰਹੇ ਨੇ ਕਿ 1.5 ਮਹੀਨਾ ਹੋ ਗਿਆ, ਸਾਡੀ ਗੱਲ ਨਹੀਂ ਸੁਣੀ ਜਾ ਰਹੀ, ਸਾਡੀ ਗੱਲ ਨਹੀਂ, ਜਦੋਂ ਕਿ ਆਏ ਸੀ ਇਹ ਕਹਿ ਕੇ ਕਿ 6 ਮਹੀਨੇ ਤਾਂ ਰਾਸ਼ਨ ਲੈ ਕੇ ਆਏ, ਉਸ ਤੋਂ ਬਾਅਦ ਦੀ ਗੱਲ ਦੇਖਾਂਗੇ। ਉਤਾਵਲੇ ਤੇ ਕਾਹਲੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਮਾਜਿਕ ਜੀਵਨ ਹੈ। ਆਉਣ ਵੇਲੇ ਮਨ ਕੁਝ ਹੋਰ ਹੁੰਦਾ, ਮਹੀਨਾ ਰਹਿਣ ਤੋਂ ਬਾਅਦ 4 ਦਿਨ ਪਾਸਾ ਬਦਲਣ ਦੀ ਖਾਤਰ ਜਾ ਸਕਦੇ ਨੇ, ਜਾਂਦੇ ਆਉਂਦੇ ਰਹਿੰਦੇ ਨੇ, ਬਦਲਦੇ ਰਹਿੰਦੇ ਨੇ, ਕੇਡਰ ਬਦਲਦੇ ਰਹਿੰਦੇ ਨੇ। ਕੇਡਰ ਜਾਂਦਾ ਹੈ, ਬਦਲ ਜਾਂਦਾ, 5-4 ਦਿਨ ਲਾਇਆ, 2-4 ਦਿਨਾਂ ਬਾਅਦ ਹੀ ਉਹਨਾਂ ਦਾ ਜੀਅ ਲੱਗਣੋਂ ਹਟ ਜਾਂਦਾ, ਫੇਰ ਇੱਧਰ ਮੁੜ ਆਉਂਦੇ ਨੇ। ਜਿਹੜੇ ਇੱਥੋਂ ਮੁੜ ਕੇ ਗਏ ਨੇ, ਜਿਨ੍ਹਾਂ ਨੂੰ ਕਿਹਾ ਵੀ ਜਾ ਆਇਓ ਯਾਰ, ਤੁਹਾਨੂੰ ਬਹੁਤ ਚਿਰ ਹੋ ਗਿਆ, ਤੁਸੀਂ ਬੱਚਿਆਂ ਬੱਚਿਆਂ ਨੂੰ ਮਿਲਿਓ, ਉਹ ਜਦ ਜਾ ਕੇ 2 ਕੁ ਦਿਨ ਜਾ ਕੇ ਲਾਉਂਦੇ ਨੇ, ਤੀਜੇ ਦਿਨ ਕਹਿੰਦੇ ਸਾਡਾ ਨਾ ਜੀਅ ਲੱਗਿਆ, ਉਹ ਫਿਰ ਮੁੜ ਆਉਂਦੇ ਨੇ।
ਨਹੀਂ, ਮੈਂ ਉਹਨਾਂ ਲੋਕਾਂ ਦੀ ਗੱਲ ਕਹਿ ਰਿਹਾ ਸੀ ਜਿਹੜੇ ਕਾਹਲੇ ਤੇ ਉਤਾਵਲੇ ਹੋ ਕੇ ਇਹ ਕਹਿ ਦਿੰਦੇ ਕਿ ਸਰਕਾਰ ਜੇ ਗੱਲ ਨਹੀਂ ਮੰਨ ਰਹੀ ਤਾਂ ਸੰਘਰਸ਼ ਤਿੱਖਾ ਕਰ ਦਈਏ, ਧਾਵਾ ਬੋਲ ਦਈਏ ਜਾਂ ਫਿਰ ਕੁਝ ਹੋਰ ਕਰ ਦਈਏ।
ਦੇਖੋ, ਉਹਨਾਂ ਲੋਕਾਂ ਦੀਆਂ ਆਪਣੀਆਂ ਭਾਵਨਾਵਾਂ ਨੇ, ਉਹਨਾਂ ਭਾਵਨਾਵਾਂ ਦੇ ਮੁਤਾਬਕ ਆਪਾਂ ਨੇ ਫੈਸਲੇ ਥੋੜ੍ਹਾ ਲੈਣੇ ਨੇ। ਲੋਕ ਤਾਂ ਜਥੇਬੰਦਕ ਨੇ, ਲੋਕਾਂ ਦੀਆਂ ਜਥੇ ਭਾਵਨਾ ਨੂੰ ਬੁੱਝ ਕੇ ਜਥੇਬੰਦੀ ਨੇ ਫੈਸਲੇ ਕਰਨੇ, ਭਾਵਨਾ ਨੂੰ, ਲੋਕਾਂ ਦੀਆਂ ਭਾਵਨਾ ਨੂੰ ਬੁੱਝ ਕੇ। ਪਰ ਫੈਸਲੇ ਜਥੇਬੰਦੀ ਨੇ ਆਪਦੇ ਮੁੱਠੀ 'ਚ ਰੱਖਣੇ ਹੁੰਦੇ ਨੇ, ਹੱਥ 'ਚ ਰੱਖਣੇ ਨੇ। ਘੋਲ ਜਿੱਤਿਆ ਕਿਵੇਂ ਜਾਊ, ਢੂਲ ਲੜਿਆ ਕਿਵੇਂ ਜਾਊ, ਉਹਦਾ ਤਰੀਕਾਕਾਰ ਕੀ ਹੋਊਗਾ, ਉਹ ਜਥੇਬੰਦੀ ਹਮੇਸ਼ਾ ਆਪਦੇ ਹੱਥ 'ਚ ਰੱਖਦੀ ਹੁੰਦੀ ਹੈ। ਉਸ ਦੀ ਇਹਦੇ ਵਿੱਚ ਹੀ ਭਲਾ ਹੁੰਦਾ। ਜਿਹੜੇ ਲੋਕਾਂ ਇਹ ਤੇਜ਼ ਨੇ, ਤਿੱਖੇ ਨੇ, ਮਾਰ ਦਿਆਂਗੇ, ਕੁੱਟ ਦਿਆਂਗੇ, ਤਾਂ ਕਿੱਦਾਂ ਕਿੱਦਾਂ ਦੇ ਕਹੀ ਜਾਂਦੇ ਨੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਇਹ ਤਾਂ ਹੁਣ ਹਰਿਆਣੇ ਦੀਆਂ ਜਥੇਬੰਦੀਆਂ ਮੰਨ ਰਹੀਆਂ ਨੇ ਵੀ ਠੀਕ ਹੈ ਯਾਰ, ਤੁਹਾਡੇ ਵਾਲਾ ਤਰੀਕਾ ਠੀਕ ਹੈ, ਜਿਹੜਾ ਤੁਸੀਂ ਪੰਜਾਬ ਵਾਲੇ ਲੜਦੇ ਹੋ, ਤੁਹਾਡਾ ਲੜਨ ਦਾ ਤਰੀਕਾ ਸਾਡੇ ਨਾਲੋਂ ਫਰਕ ਹੈ। ਹੁਣ ਨੂੰ ਅਸੀਂ ਤਾਂ ਕਦੋਂ ਦੇ ਕੱਟਾ ਕੱਢੀ ਕੱਢ ਕੇ ਮੁੜ ਗਏ ਹੁੰਦੇ। ਇਹ ਨਹੀਂ, ਘੋਲ ਦੇ ਵਿੱਚ ਕੁਛ ਨਹੀਂ ਹਾਸਲ ਹੁੰਦਾ ਹੁੰਦਾ। ਕਈ ਵਾਰ ਹਰਿਆਣੇ ਦੀ ਟੱਕਰਾਂ ਹੋਈਆਂ ਨੇ ਤੇ ਹਰਿਆਣਾ ਕੁੱਟਮਾਰ ਕਰਕੇ ਘਰਾਂ ਨੂੰ ਵਾਪਸ ਮੁੜ ਜਾਂਦਾ, ਉਹਦੇ ਘੋਲ ਦੇ ਵਿੱਚੋਂ ਕੁਛ ਨਹੀਂ ਨਿਕਲਦਾ, ਹਾਂ, ਇਸ ਕਰਕੇ ਬੇਸਿੱਟਾ ਉਹ ਘੋਲ ਰਹਿੰਦੇ ਨੇ।
ਨਤੀਜਾ ਨਹੀਂ ਨਿਕਲਦਾ।
ਇਸ ਕਰਕੇ ਇਹਨੇ ਬਹੁਤ ਸਿੱਟੇ ਕੱਢੇ ਨੇ। ਤੁਹਾਨੂੰ ਦਿਖਦਾ ਵੀ ਸਾਰਾ ਪੰਜਾਬ ਦਾ ਮੀਡੀਆ ਇੱਥੇ ਫਿਰਦਾ, ਸਾਰੇ ਪੰਜਾਬ ਦੇ ਲੋਕ ਇੱਥੇ ਫਿਰਦੇ ਨੇ। ਇਹਨੇ ਹਰਿਆਣੇ ਦਾ ਕੀ ਬਣਾਤਾ, ਮੱਧ ਪ੍ਰਦੇਸ਼ ਦਾ ਕੀ, ਯੂਪੀ ਉੱਤਰਾਖੰਡ ਦੇ ਵਿੱਚ ਇਹ ਲਹਿਰ ਉੱਠ ਗਈ, ਸਾਰੇ ਹਿੰਦੁਸਤਾਨ ਦੇ ਵਿੱਚ ਉੱਠ ਗਈ, ਬਾਹਰਲੇ ਮੁਲਕਾਂ ਦੇ ਵਿੱਚ ਇਹ ਲਹਿਰ ਗਈ ਹੈ। ਨਹੀਂ, ਪੀਸਫੁਲ ਅੰਦੋਲਨ ਦੀਆਂ ਲੋਕਾਂ ਨੇ ਸ਼ਲਾਘਾ ਕੀਤੀ ਹੈ, ਸਰਾਹਨਾ ਕੀਤੀ ਹੈ ਵੀ ਯਾਰ ਇੰਨਾ ਕੰਟਰੋਲ 'ਚ, ਕਿਉਂਕਿ ਕੋਰਟ ਦੀ ਭਾਸ਼ਾ ਤੁਸੀਂ ਸੁਣ ਲਓ, ਕੋਰਟ ਤਾਂ ਕਦੇ ਐਂ ਬੋਲਦਾ ਨਹੀਂ ਹੁੰਦਾ। ਕੋਰਟ ਨੇ ਆਹ ਭਾਸ਼ਾ 'ਚ ਕਹੀ ਹੈ ਵੀ ਇਹਨਾਂ ਦਾ ਤੁਸੀਂ ਕਦੇ ਸੁਣੀ ਨਹੀਂ, ਇੰਨੇ ਚਿਰ ਤੋਂ ਬੈਠੇ ਨੇ। ਇਹ ਪੀਸਫੁਲ ਅੰਦੋਲਨ ਦਾ ਹੀ ਸਿੱਟਾ।
ਬਿਲਕੁਲ, ਸ਼ਾਂਤੀਪੂਰਵਕ ਅੰਦੋਲਨ ਦੇ ਸਿੱਟੇ ਹੁੰਦੇ ਨੇ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਬੈਠੇ ਹੋਏ ਨੇ ਤੇ Supreme Court, ਦੇਸ਼ ਦੀ ਸਰਵਉੱਚ ਅਦਾਲਤ ਨੂੰ ਇਹ ਮੰਨਣਾ ਪੈਂਦਾ ਹੈ ਕਿ ਇਹ ਅੰਦੋਲਨ ਸੱਤਿਆਗ੍ਰਹਿ ਦੇ ਬਰਾਬਰ ਹੈ। ਇਹ ਜਿੰਨੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੱਲ ਰਿਹਾ, ਜਿਹੜੀਆਂ ਮੰਗਾਂ ਇਹਨਾਂ ਲੋਕਾਂ ਵੱਲੋਂ ਮੰਗੀਆਂ ਜਾ ਰਹੀਆਂ ਨੇ, ਜਿਹੜੇ ਹੱਕ ਮੰਗੇ ਜਾ ਰਹੇ ਨੇ, ਉਹਨਾਂ ਨੂੰ ਸਰਕਾਰ ਵੱਲੋਂ ਅਣਗੌਲਿਆਂ ਕੀਤਾ ਜਾ ਰਿਹਾ, ਉਸ ਤਰੀਕੇ ਦੇ ਨਾਲ ਹੈਂਡਲ ਨਹੀਂ ਕੀਤਾ ਜਾ ਰਿਹਾ ਜਿਸ ਤਰੀਕੇ ਦੇ ਨਾਲ ਇੱਕ ਸਰਕਾਰ ਨੂੰ ਲੋਕਾਂ ਦੀ ਆਵਾਜ਼ ਨੂੰ ਕਰਨਾ ਚਾਹੀਦਾ। ਸੋ Joginder Singh Ugrahan ਹੋਣਾਂ ਦੇ ਨਾਲ ਸਾਡੀ ਇਹ ਗੱਲਬਾਤ ਉਮੀਦ ਕਰਦੇ ਹਾਂ ਕਿ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸਹਿਯੋਗੀ ਕੁਲਦੀਪ ਦੇ ਨਾਲ ਮੈਂ Sukh Sohal, on air TV.